ਜਦ ਲੋਕ ਜਿਹੜੇ ਸ਼ੋਅ ਤੋਂ ਬਾਹਰ ਆ ਕੇ ਗੱਲ ਕਰਦੇ ਸੀ ਨਾ, ਐਵਰੀਵਨ ਦੇ ਸੈਡ ਅਸੀਂ ਇਨਸਪਾਇਰ ਹੋ ਕੇ ਗਏ ਆ। ਜਨਰਲੀ ਸ਼ੋਜ਼ ਦੇ ਜਦ ਆਪਾਂ ਰਿਵਿਊ ਸੁਣਦੇ ਆ ਨਾ, ਹਾਂਜੀ ਐਂਟਰਟੇਨ ਹੋ ਕੇ ਆਏ ਆ, ਹਰ ਕੋਈ ਕਹਿੰਦਾ ਸੀ ਇਨਸਪਾਇਰ ਹੋ ਕੇ ਗਏ ਆ। ਹਰ ਕੋਈ ਕਹਿੰਦਾ ਸੀ ਕਿ ਤੁਸੀਂ ਕਹਿੰਦੇ ਨਾ ਸਟੇਜ ਦੇ ਉੱਤੇ ਕਈ ਐਸੀਆਂ ਗੱਲਾਂ ਬੋਲ ਜਾਂਦੇ ਹੋ, ਤੁਸੀਂ ਕਿਤੇ ਕਿਹਾ ਕਿ ਗੱਲਾਂ ਦਾ ਸ਼ਾਇਦ ਅਸਰ ਨਹੀਂ ਪੈਂਦਾ, ਬਟ ਤੁਹਾਨੂੰ ਨਹੀਂ ਪਤਾ ਕਿ ਤੁਹਾਡੀਆਂ ਕਈਆਂ ਗੱਲਾਂ ਦਾ ਕਿੰਨਾ ਹੀ ਅਸਰ ਪੈਂਦਾ ਆ ਤੇ ਉਹ ਜਿਹੜੇ ਹਜ਼ਾਰਾਂ ਲੋਕ ਤੁਹਾਨੂੰ ਵੇਖਣ ਆਉਂਦੇ ਨੇ, ਉਹ ਉਸ ਚੀਜ਼ ਨੂੰ ਗ੍ਰੈਸਪ ਕਰਕੇ ਨਾਲ ਲੈ ਕੇ ਜਾਂਦੇ ਨੇ। ਮੈਂ ਇਹ ਜਾਣਨਾ ਚਾਹੂੰਗਾ ਕਿ ਉਹ ਸਾਰੀਆਂ ਗੱਲਾਂ ਜਿਹੜੀਆਂ ਸਟੇਜ ਤੇ ਕਹਿੰਦੇ ਹੋ, ਜਦ ਤੁਸੀਂ ਕਹਿੰਦੇ ਹੋ ਪੰਜਾਬੀ ਤੁਸੀਂ ਕਰ ਸਕਦੇ ਹੋ, ਮੈਨੂੰ ਕਿਹਾ ਸੀ ਮੈਂ ਆ ਨਹੀਂ ਕਰ ਸਕਦਾ, ਮੈਂ ਤੁਹਾਡੇ ਲਈ ਕਰਕੇ ਦਿਖਾਇਆ, ਸਾਰਾ ਕੁਝ ਅਚੀਵ ਕੀਤਾ, ਉਹ ਸਾਰਾ ਲਾਈਕ ਇਹ ਇਨਸਪਾਇਰ ਕਰਨਾ ਕਿੱਥੋਂ ਆਮਦ ਹੈਗੀ ਹੈ ਕਿ ਤੁਸੀਂ ਹੁਣ ਇਨਸਪਾਇਰ ਕਰ ਰਹੇ ਹੋ, ਸਿਰਫ ਐਂਟਰਟੇਨ ਨਹੀਂ ਕਰ ਰਹੇ? ਉਹ ਸਮਾਂ ਚਲਾ ਗਿਆ ਜਦ ਦਿਲਜੀਤ ਗਾਉਂਦੇ ਸੀ ਤੇ ਬਸ ਲੋਕ ਭੰਗੜਾ ਪਾ ਕੇ ਚਲੇ ਜਾਂਦੇ ਸੀ। ਦਿਲਜੀਤ ਦਾ ਸ਼ੋਅ ਨਾਲ ਰਹਿੰਦਾ ਆ, ਉਸ ਤੋਂ ਤੁਹਾਡੇ ਆਡੀਅੰਸ ਰਿਵਿਊਜ਼ ਸੁਣਦੇ ਆ, ਇਹ ਕਿੱਥੋਂ ਆਮਦ ਹੁੰਦੀ?
ਮੈਨੂੰ ਲੱਗਦਾ ਟਾਈਮ ਦੇ ਨਾਲ ਹੀ ਆਉਂਦਾ ਹੈ। ਜਦੋਂ ਤੁਸੀਂ ਕੰਮ ਕਰਦੇ ਰਹਿੰਦੇ, ਕਰਦੇ ਰਹਿੰਦੇ ਕੰਮ, ਫਿਰ ਕਈ ਲੋਕੀ ਕਹਿੰਦੇ ਆ ਹੁਣ ਕਿ ਦਿਲਜੀਤ ਆਊਟ ਆਫ ਸਡਨ ਬਹੁਤ ਹਿੱਟ ਹੋ ਗਿਆ। ਮੈਨੂੰ ਤਾਂ 22 ਸਾਲ ਹੋ ਗਏ ਕੰਮ ਕਰਦੇ ਨੂੰ, ਆਊਟ ਆਫ ਸਡਨ ਜਾਂ ਤਾਂ ਮੈਂ ਕੱਲ੍ਹ ਆਇਆ ਹੋਵਾਂ ਇੰਡਸਟਰੀ 'ਚ ਜਾਂ ਮੈਂ 2 ਸਾਲ ਪਹਿਲਾਂ ਆਇਆ ਹੋਵਾਂ ਤਾਂ ਹਿੱਟ ਹੋ ਗਿਆ। ਮੈਨੂੰ ਤਾਂ 22 ਸਾਲ ਹੋ ਗਏ ਕੰਮ ਕਰਦੇ ਨੂੰ, ਆਊਟ ਆਫ ਸਡਨ ਕਿੱਥੋਂ ਹਿੱਟ ਹੋ ਗਿਆ? ਮੇਰਾ ਜ਼ੋਰ ਲੱਗ ਗਿਆ ਤੇ ਆਊਟ ਆਫ ਸਡਨ ਕਿਵੇਂ ਹਿੱਟ ਹੋ ਜਾਊਗਾ ਮੈਂ, ਰਾਈਟ? ਔਰ ਮੈਂ ਦਿਨ ਰਾਤ ਕੰਮ ਕੀਤਾ, ਮੈਂ ਆਪਣੇ ਘਰਦਿਆਂ ਨੂੰ ਟਾਈਮ ਨਹੀਂ ਦੇ ਸਕਿਆ। ਮੈਂ ਕੋਈ ਫਿਲਮ ਚੱਲੀ, ਕੋਈ ਨਹੀਂ ਚੱਲੀ, ਕੋਈ ਗਾਣਾ ਚੱਲਿਆ, ਕੋਈ ਨਹੀਂ ਚੱਲਿਆ, ਕੋਈ ਟੀਵੀ ਹੋਇਆ, ਮੈਂ ਛੱਡਿਆ ਹੀ ਕੁਛ ਨਹੀਂ। ਐਵਰੀ ਡੇ ਕੰਮ ਕੀਤਾ ਔਰ ਮੈਂ ਕਿਸੇ ਲਈ ਨਹੀਂ ਕੀਤਾ, ਆਪਣੇ ਲਈ ਕੀਤਾ। ਤੇ
ਨਹੀਂ, ਮੈਂ ਹੁਣ ਕਹੂੰਗਾ ਸਾਡੇ ਲਈ ਵੀ ਕੀਤਾ।
ਹੁਣ ਚਲੋ, ਜਦੋਂ ਤੁਸੀਂ ਕੰਮ ਕਰਦੇ ਰਹਿੰਦੇ ਆ, ਤੇ ਮੇਰੇ ਮੰਮੀ ਇੱਕ ਗੱਲ ਕਹਿੰਦੇ ਹੁੰਦੇ ਸੀ ਵੀ ਕੰਮ ਆਪਣਾ ਤੇ ਸੋਭਾ ਜੱਗ ਦੀ। ਸੋ ਜਦੋਂ ਤੁਸੀਂ ਕੰਮ ਕਰਦੇ ਰਹਿੰਦੇ ਕੰਟੀਨਿਊਸਲੀ, ਤਾਂ ਫਿਰ ਉਹ ਮਹਾਰਾਜ ਕਦੇ ਨਾ ਕਦੇ ਕਿਰਪਾ ਤਾਂ ਕਰਦੇ ਹੀ ਹੈ।
ਬਿਲਕੁਲ ਬਿਲਕੁਲ।
ਸੋ ਉਹ ਆਪ ਹੀ ਹੋ ਰਿਹਾ, ਮੈਨੂੰ ਕੁਝ ਨਹੀਂ ਪਤਾ ਕੀ ਹੋ ਰਿਹਾ।